ਸਰਕਾਰ ਤੇ ਆਮ ਪਿੰਡਾਂ ਦੇ ਲੋਕਾਂ ਵੱਲੋਂ ਲਗਾਤਾਰ ਕੋਸ਼ਿਸ਼ਾਂ ਜਿਹੜੀਆਂ
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਨੌਜਵਾਨਾਂ ਨੂੰ ਖੇਡਾਂ ਪ੍ਰਤੀ ਉਤਸ਼ਾਹਿਤ ਕਰਨ ਲਈ ਪੱਬਾਂ ਭਾਰ ਹੈ। ਇਹੀ ਕਾਰਨ ਹੈ ਕਿ punjab ਸਰਕਾਰ ਵੱਲੋਂ ਜਿੱਥੇ ਅੰਤਰਰਾਸ਼ਟਰੀ ਪੱਧਰ ਦੇ ਮੁਕਾਬਲਿਆਂ ਦੀ ਤਿਆਰੀ ਤੱਕ ਲਈ ਖਿਡਾਰੀਆਂ ਨੂੰ ਮਾਲੀ ਸਹਾਇਤਾ ਦਿੱਤੀ ਜਾ ਰਹੀ ਹੈ, ਉੱਥੇ ਹੀ ਨੌਜਵਾਨਾਂ ਨੂੰ ਮੈਦਾਨਾਂ ਨਾਲ ਜੋੜਨ ਲਈ ਖੇਡਾਂ ਵਤਨ punjab ਦੀਆਂ ਸੀਜ਼ਨ 3 ਵੀ ਕਰਵਾਇਆ ਗਿਆ। ਖੇਡਾਂ ਵਤਨ punjab ਦੀਆਂ 2024 ਸੀਜ਼ਨ 3 ਦੇ ਬਲਾਕ ਪੱਧਰੀ ਮੁਕਾਬਲਿਆਂ 'ਚ ਫੁੱਟਬਾਲ, ਕਬੱਡੀ, ਖੋ-ਖੋ, ਐਥਲੈਟਿਕ, ਵਾਲੀਬਾਲ ਤੇ ਸ਼ੂਟਿੰਗ ਮੁਕਾਬਲੇ ਕਰਵਾਏ ਗਏ ਨੇ।
ਗੋਲੇ ਦੇ ਵਿੱਚ ਸਾਡੇ ਪਲੇਅਰ ਨੇ, ਨਿਸ਼ਾਨੇਬਾਜ਼ੀ 'ਚ ਸਾਡੇ ਮੁੰਡੇ ਨੇ, ਹੈ ਨਾ, ਤੀਰ ਅੰਦਾਜ਼ੀ ਸਾਡੀਆਂ ਕੁੜੀਆਂ ਨੇ, ਕੁਸ਼ਤੀ ਦੇ ਵਿੱਚ ਸਾਡੇ ਬੰਦੇ ਨੇ। ਖੇਡਾਂ ਪ੍ਰਤੀ punjab ਸਰਕਾਰ ਜਿਹੜੀ ਹੈ ਉਹ ਹਮੇਸ਼ਾ ਆਪਣੇ ਦਰਵਾਜ਼ੇ ਖੁੱਲ੍ਹੇ ਰੱਖੂਗੀ ਔਰ ਇਹਨਾਂ ਨੂੰ ਨੌਕਰੀਆਂ ਵੀ, ਇਹਨਾਂ ਨੂੰ ਤਰੱਕੀਆਂ ਵੀ। ਨੌਕਰੀਆਂ ਕਈ ਵਾਰੀ ਨੌਕਰੀਆਂ ਮਿਲੀਆਂ ਹੁੰਦੀਆਂ ਨੇ ਤਾਂ ਅਗਲੇ ਮੈਡਲ ਵਾਰੀ ਇਹ ਲੱਗਦਾ ਕਿ ਹੁਣ ਮੈਨੂੰ ਕੀ ਮਿਲ ਜੂਗਾ, ਤਰੱਕੀਆਂ ਵੀ ਦੇਵਾਂਗੇ।
ਸੀਜ਼ਨ 3 ਵਿੱਚ ਇਸ ਵਾਰ ਕੁੱਲ 37 ਵੱਖ-ਵੱਖ ਖੇਡਾਂ ਸ਼ਾਮਲ ਕੀਤੀਆਂ ਗਈਆਂ ਸਨ। ਇੰਨਾ ਹੀ ਨਹੀਂ, ਇਸ ਵਾਰ ਜੇਤੂ ਖਿਡਾਰੀਆਂ ਨੂੰ 9 ਕਰੋੜ ਰੁਪਏ ਤੋਂ ਵੱਧ ਦੀ ਨਕਦ ਇਨਾਮੀ ਰਾਸ਼ੀ ਵੀ ਵੰਡੀ ਗਈ ਹੈ।
ਜਾਰੀ ਹੈਗੀਆਂ ਕਿ ਜਿਹੜਾ ਨਸ਼ੇ ਦੀ ਜਿਹੜੀ ਆ ਵੀ ਉਹ ਨੌਜਵਾਨਾਂ ਜਿਹੜੇ ਦਲਦਲ ਫਸਦੇ ਜਾ ਰਹੇ ਨੇ, ਉਹਨਾਂ ਨਸ਼ਿਆਂ ਤੋਂ ਦੂਰ ਰੱਖਿਆ ਜਾਵੇ ਤੇ ਖੇਡਾਂ ਵੱਲ ਜਿਹੜਾ ਉਹਨਾਂ ਨੂੰ ਉਤਸ਼ਾਹਿਤ ਕੀਤਾ ਜਾਵੇ। ਤੁਹਾਡੇ ਸਾਹਮਣੇ ਜਿਹੜਾ ਤੁਹਾਨੂੰ ਤਸਵੀਰਾਂ ਅੱਜ ਦਿਖਾ ਰਹੇ ਹਾਂ ਵੀ ਕਿਸ ਤਰ੍ਹਾਂ ਜਿਹੜੇ ਖੇਡੀ ਦੇ ਇੱਕ ਕਬੱਡੀ ਦੇ ਜਿਹੜੇ ਮੁਕਾਬਲੇ ਜਿਹੜੇ ਆ ਉਹ ਹੁੰਦੇ ਦਿਖਾਈ ਦੇ ਰਹੇ ਨੇ, ਜਿਸ ਵਿੱਚ ਜੇ ਮੁੰਡਿਆਂ ਨੇ ਭਾਗ ਲਿੱਤਾ, ਉੱਥੇ ਕੁੜੀਆਂ ਦੀਆਂ ਜਿਹੜੀਆਂ ਟੀਮਾਂ ਨੇ ਵੀ ਵੱਡੇ ਤਾਦਾਦ ਦੇ ਵਿੱਚ ਭਾਗ ਲਿੱਤਾ ਤੇ ਬੱਚੇ ਵੀ ਜਿਹੜੇ ਉਹਨਾਂ ਦੀਆਂ ਜਿਹੜੇ ਅਲੱਗ ਮੁਕਾਬਲੇ ਜਿਹੜੇ ਕਰਵਾਏ ਗਏ। ਇਹ ਜ਼ਾਹਿਰ ਕਰਦਾ ਵੀ ਜਿਹੜੇ ਨੌਜਵਾਨ ਹੈ ਤੇ ਆਪਣੇ ਨਸ਼ਿਆਂ ਨੂੰ ਛੱਡ ਕੇ ਤੇ ਖੇਡਾਂ ਵੱਲ ਜਿਹੜਾ ਆਉਣਾ ਚਾਹੁੰਦੇ ਆ, ਉਹਨਾਂ ਵਾਸਤੇ ਲਗਾਤਾਰ ਸਵਾਗਤ ਜਿਹੜਾ ਕੀਤਾ ਜਾ ਰਿਹਾ, ਕਿਉਂਕਿ ਪਿੰਡਾਂ ਦੇ ਲੋਕਾਂ ਵੱਲੋਂ ਵੀ ਹੁਣ ਜਿਹੜੇ ਮੁਕਾਬਲੇ ਆਪਣੇ ਤਰਜ਼ ਤੇ ਜਿਹੜੇ ਕਰਵਾਏ ਜਾ ਰਹੇ ਨੇ, ਜੋ ਦਰਸਾਉਂਦੇ ਨੇ ਵੀ ਲੋਕ ਚਾਹੁੰਦੇ ਨੇ ਵੀ ਨਸ਼ੇ ਨੂੰ ਪੂਰੀ ਤਰ੍ਹਾਂ punjab ਦੇ ਵਿੱਚੋਂ ਖਤਮ ਕੀਤਾ ਜਾਵੇ ਤੇ ਜਿਹੜੀ ਇਹ ਜਵਾਨੀ ਹੈਗੀ ਆ ਉਹਨੂੰ ਖੇਡਾਂ ਵੱਲ ਜਿਹੜਾ ਉਤਸ਼ਾਹਿਤ ਕੀਤਾ ਜਾਵੇ। ਖਾਸ ਤੌਰ ਤੇ ਜਿਹੜੇ ਮੁਕਾਬਲੇ ਤੋਂ ਵੇਖਣ ਵਾਲੇ ਨਜ਼ਰ ਆਦੇ ਵੀ ਕੁੜੀਆਂ ਵੀ ਜਿਹੜੀਆਂ ਹੁਣ ਕਬੱਡੀ ਦੇ ਜਿਹੜੇ ਮੁਕਾਬਲਿਆਂ ਵਿੱਚ ਹਿੱਸਾ ਲੈਂਦੀਆਂ ਵੱਡੀ ਤਾਦਾਦ ਵਿੱਚ ਦਿਖਾਈ ਦੇ ਰਹੀਆਂ ਤੇ ਮੁਕਾਬਲੇ ਕਰਦੀਆਂ ਦਿਖਾਈ ਦੇ ਰਹੀਆਂ, ਜੋ ਦਰਸਾਉਂਦੀਆਂ ਵੀ ਕੁੜੀਆਂ ਵੀ ਜਿਹੜੇ ਕਿਸੇ ਵੀ ਖੇਤਰ ਵਿੱਚ ਮੁੰਡਿਆਂ ਨਾਲੋਂ ਘੱਟ ਨਜ਼ਰ ਨਹੀਂ ਪੈ ਰਹੀਆਂ, ਜਿਸ ਕਰਕੇ ਲਗਾਤਾਰ ਜਿਹੜੀਆਂ ਕੁੜੀਆਂ ਦੀ ਜਿਹੜੀ ਆ ਕਬੱਡੀ ਦੇ ਵਿੱਚ ਉਤਸ਼ਾਹਿਤ ਹੋਣਾ ਤੇ ਉਹਦੇ ਵਿੱਚ ਭਾਗ ਲੈਣਾ, ਇਹ ਚੀਜ਼ ਦਰਸਾਉਂਦਾ ਵੀ ਕਿਸ ਤਰ੍ਹਾਂ ਜਿਹੜੇ ਆ ਨੌਜਵਾਨ ਦੇ ਜਿਹੜੀ ਪੀੜ੍ਹੀ ਹੈਗੀ ਆ ਵੀ ਉਹ ਜਿਹੜੀ ਆ ਵੀ ਖੇਡਾਂ ਵੱਲ ਤੇ ਖਾਸ ਤੌਰ ਤੇ ਕਬੱਡੀ ਵੱਲ ਜਿਹੜਾ ਆਪਣਾ ਰੁਝਾਨ ਜਿਹੜਾ ਦਿਖਾਉਂਦੀ ਸਾਫ਼ ਤੌਰ ਤੇ ਦਿਖਾਈ ਦੇ ਰਹੀ ਆ। ਲਗਾਤਾਰ ਪਿੰਡਾਂ ਵੱਲੋਂ ਜਿਹੜਾ ਇਹ ਮੁਕਾਬਲੇ ਕਰਾਏ ਜਾ ਰਹੇ। ਅੱਜ ਜਿਹੜੇ ਮੁਕਾਬਲੇ ਨੇ ਕਰਾਏ ਜਾ ਰਹੇ ਵਕੀਲਾਂ ਵਾਲੀ ਬਸਤੀ ਜਿਹੜੇ ਆ ਇਹ ਮੁਕਾਬਲੇ ਫਿਰੋਜ਼ਪੁਰ ਦੇ ਵਿੱਚ ਜਿਹੜੇ ਕਰਵਾਏ ਜਾ ਰਹੇ ਆ, ਜੋ ਦਰਸਾਉਂਦੇ ਆ ਵੀ ਪਿੰਡਾਂ ਦੇ ਲੋਕ ਵੀ ਜਿਹੜੇ ਆ ਤੇ ਉਤਸ਼ਾਹਿਤ ਹੋ ਕੇ ਜਿਹੜੇ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਉਂਦੇ ਆ, ਜੋ ਆਪਣੇ ਆਪ ਦੇ ਵਿੱਚ ਵੀ ਕਿ ਕਾਬਲੇ ਤਾਰੀਫ ਜਿਹੜੀ ਆ ਉਹ ਨਜ਼ਰ ਆ ਰਹੀ ਆ, ਕਿਉਂਕਿ ਜ਼ਿਆਦਾਤਰ ਜਿਹੜੇ ਨੌਜਵਾਨ ਹੈਗੇ ਆ ਉਹ ਨਸ਼ੇ ਵੱਲ ਜਿਹੜੇ ਆ ਉਹ ਜਾਂਦੇ ਦਿਖਾਈ ਦੇ ਰਹੇ ਆ। ਇਸ ਕਰਕੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰੱਖਣ ਵਾਸਤੇ ਇਸ ਤਰ੍ਹਾਂ ਦੇ ਮੁਕਾਬਲਿਆਂ ਦਾ ਹੋਣਾ ਬਹੁਤ ਜ਼ਰੂਰੀ ਆ। ਹਰ ਪਿੰਡ ਦੇ ਜਿਹੜੇ ਆ ਆਗੂਆਂ ਨੂੰ ਜਾਂ ਲੋਕਾਂ ਨੂੰ ਚਾਹੀਦਾ ਵੀ ਇਸ ਤਰ੍ਹਾਂ ਦੇ ਪਿੰਡਾਂ ਦੇ ਵਿੱਚ ਮੁਕਾਬਲੇ ਕਰਵਾਏ ਜਾਣ, ਤਾਂ ਜੋ ਬੱਚਿਆਂ ਨੂੰ ਖੇਡਾਂ ਵੱਲ ਲੈ ਕੇ ਆਇਆ ਜਾਵੇ ਤੇ ਨਾਲ ਉਹਨਾਂ ਦੀ ਤੰਦਰੁਸਤੀ ਵਾਸਤੇ ਵੀ ਜਿਹੜੀ ਆ ਉਹ ਜਦੋਜਹਿਦ ਜਿਹੜੀ ਆ ਉਹ ਕੀਤੀ ਜਾ ਸਕੇ। ਨਸ਼ੇ ਨੂੰ ਪੂਰੀ ਤਰ੍ਹਾਂ ਜਿਹੜੀ ਆ ਨਕੇਲ ਕੱਸਣ ਵਾਸਤੇ ਪ੍ਰਸ਼ਾਸਨ ਵੱਲੋਂ, ਸਰਕਾਰਾਂ ਵੱਲੋਂ ਹਰ ਕੋਈ ਸੰਭਵ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ, ਲੇਕਿਨ ਉਹਨਾਂ ਵੱਲੋਂ ਵੀ ਅਪੀਲ ਕੀਤੀ ਜਾਂਦੀ ਹੈ ਸਰਕਾਰਾਂ ਨੂੰ ਵੀ ਲੋਕ ਜਿਹੜੇ ਆ ਉਹਨਾਂ ਦਾ ਸਹਿਯੋਗ ਕਰਨ, ਅੱਗੇ ਆਉਣ, ਤਾਂ ਜੋ ਜਿਹੜਾ ਨਸ਼ੇ ਨੂੰ ਹੈ ਉਹ ਖਤਮ ਕੀਤਾ ਜਾ ਸਕੇ। ਲੇਕਿਨ ਵੀ ਕਹਿ ਸਕਦੇ ਆ ਵੀ ਕੁਝ ਜਿਹੜੇ ਆ ਪਿੰਡਾਂ ਦੇ ਲੋਕ ਤਾਂ ਇਸ ਨੂੰ ਸਬਕ ਲੈ ਕੇ ਆਪਣੀ ਪਹਿਲ ਕਦਮੀਆਂ ਕਰਦੇ ਦਿਖਾਈ ਦੇ ਰਹੇ ਨੇ, ਜਿਹਦਾ ਸਾਫ਼ ਤੌਰ ਤੇ ਅੱਜ ਸਾਫ਼ ਦਿਖਾਈ ਦੇ ਰਿਹਾ ਵੀ ਕਿਸ ਤਰ੍ਹਾਂ ਕਬੱਡੀ ਦੇ ਜਿਹੜੇ ਆ ਉਹ ਮੈਚ ਜਿਹੜੇ ਆ ਹੋਏ ਜਾ ਰਹੇ, ਜਿਨ੍ਹਾਂ ਵਿੱਚ ਕੁੜੀਆਂ ਨੇ ਵੀ ਵੱਡੀ ਤਾਦਾਦ ਵਿੱਚ ਹਿੱਸਾ ਲਿਆ ਤੇ ਵੱਡੇ ਨੌਜਵਾਨ ਵੀ ਜਿਹੜੇ ਆ ਇਸ ਜਿਹੜੇ ਕਬੱਡੀ ਮੁਕਾਬਲਿਆਂ ਵਿੱਚ ਹਿੱਸਾ ਲੈਂਦੇ ਦਿਖਾਈ ਦੇ ਰਹੇ ਆ। ਜੇ ਅਗਰ ਹਰ ਪੰਚਾਇਤ, ਹਰ ਪਿੰਡ ਦੇ ਲੋਕ ਇਸ ਤਰ੍ਹਾਂ ਜਿਹੜਾ ਹੀਲਾ ਕਰਨ ਤਾਂ ਨਸ਼ੇ ਨੂੰ ਉਹ ਦਿਨ ਦੂਰ ਨਹੀਂ ਵੀ ਨਸ਼ੇ ਨੂੰ ਜਿਹੜਾ ਜੜ੍ਹ ਤੋਂ ਜਿਹੜਾ ਉਹ ਮੁਕਾਇਆ ਜਾ ਸਕਦਾ। ਭਾਵੇਂ ਸਰਕਾਰਾਂ, ਪ੍ਰਸ਼ਾਸਨ ਵੀ ਦੀ ਜਿਹੜੀਆਂ ਸਹਿਯੋਗ ਵੀ ਆ ਇਹਨਾਂ ਲੋਕਾਂ ਦੇ ਕੰਮ ਆਉਂਦਾ, ਲੇਕਿਨ ਜ਼ਿਆਦਾ ਖਾਸ ਤੌਰ ਤੇ ਜਿਹੜੇ ਲੋਕ ਹੈਗੇ ਆ ਉਹ ਆਪਣੇ ਪੱਧਰ ਤੇ ਜਿਹੜੇ ਇਹ ਇਸ ਤਰ੍ਹਾਂ ਦੇ ਮੁਕਾਬਲੇ ਕਰਵਾਉਣ, ਤਾਂ ਜੋ ਨੌਜਵਾਨ ਜਿਹੜੇ ਆ ਉਹ ਇੱਥੋਂ ਜਿਹੜਾ ਸਬਕ ਲੈ ਕੇ, ਇੱਕ ਸਿੱਖਿਆ ਲੈ ਕੇ ਵੀ ਕਹਿ ਸਕਦੇ ਵੀ ਨਸ਼ੇ ਤੋਂ ਦੂਰ ਰਹਿ ਸਕਦੇ ਨੇ ਤੇ ਕਬੱਡੀ ਜਿਹੜੇ ਆ ਜਾਂ ਗੇਮਾਂ ਦੇ ਵੱਲ ਆ ਕੇ ਆਪਣਾ ਜਿਹੜਾ ਵੀ ਕਰਤੱਵ ਵੀ ਦਿਖਾ ਸਕਦੇ ਆ ਤੇ ਨਾਲੇ ਆਪਣਾ ਜਿਹੜਾ ਭਵਿੱਖ ਵੀ ਜਿਹੜਾ ਬਣਾ ਸਕਦੇ ਆ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਉਹਨਾਂ ਨੂੰ ਅੱਗੇ ਵਧਣ ਵਾਸਤੇ ਵੀ ਜਿਹੜੇ ਕਾਫੀ ਸਹਾਇਕ ਸਿੱਧ ਹੋਣਗੀਆਂ।
ਭਾਜੀ, ਬਹੁਤ ਵਧੀਆ ਲੱਗਦਾ। ਮਤਲਬ ਸਾਰੇ ਕੁੜੀਆਂ ਨੂੰ ਜਿੱਥੇ ਮੌਕਾ ਮਿਲਦਾ ਨਾ, ਸਾਰੇ ਟੂਰਨਾਮੈਂਟ ਤੇ ਹੋਣਾ ਚਾਹੀਦਾ ਵੀ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਮੌਕਾ ਮਿਲੇ। ਚਾਹੇ ਇੱਕ ਮੈਚ ਕਰਾਉਣ, ਚਾਹੇ ਚਾਰ ਟੀਮਾਂ ਸੱਦਣ, ਚਾਹੇ ਅੱਠ ਟੀਮਾਂ ਸੱਦਣ, ਬਟ ਇਹਨਾਂ ਨੂੰ ਬੁਲਾ ਕੇ ਮੈਚ ਕਰਾਉਣੇ ਚਾਹੀਦੇ ਆ। ਫਿਰ ਹੀ ਆਪਾਂ ਕਹਿ ਸਕਦੇ ਵੀ ਕੁੜੀਆਂ ਨੂੰ ਮੁੰਡਿਆਂ ਦੇ ਬਰਾਬਰ ਹੱਕ ਦਿੱਤੇ ਜਾਂਦੇ ਨੇ।
ਲੱਗਦਾ ਜਿਹੜਾ ਅੱਜ ਟੂਰਨਾਮੈਂਟ ਫਿਰੋਜ਼ਪੁਰ ਦੇ ਵਿੱਚ ਕੀਤਾ ਗਿਆ ਕਿ ਬਰਾਬਰ ਦਾ ਮਾਨ ਸਨਮਾਨ ਮਿਲਿਆ?
ਬਰਾਬਰ ਦਾ ਭਾਜੀ, ਬਹੁਤ ਵਧੀਆ, ਹਾਂਜੀ, ਬਹੁਤ ਵਧੀਆ। ਉਹਨਾਂ ਨੇ ਆਦਰ ਸਤਿਕਾਰ ਕੀਤਾ, ਬਹੁਤ ਵਧੀਆ। ਪਲੇਅਰਾਂ ਨੂੰ ਪੂਰਾ ਪਿਆਰ ਦਿੱਤਾ ਜੀ ਉਹਨਾਂ ਨੇ।
ਦੇਖਿਆ ਜਾਵੇ ਤਾਂ ਇਹ ਹਾਲੇ ਤੱਕ ਤਾਂ ਕੁੜੀਆਂ ਮੁੰਡਿਆਂ ਦੇ ਬਰਾਬਰ ਆਈਆਂ ਨਹੀਂ। ਕਹਿ ਤਾਂ ਸਾਰੇ ਦਿੰਦੇ ਆ ਵੀ ਹਾਂਜੀ ਮੁੰਡਿਆਂ ਦੇ ਬਰਾਬਰ ਆ, ਪਰ ਨਹੀਂ, ਹਾਲੇ ਮੁੰਡਿਆਂ ਤੱਕ ਉਹ ਲੈਵਲ ਨਹੀਂ ਆਇਆ ਕੁੜੀਆਂ ਦਾ। ਹਲੇ ਵੀ ਕਿਤੇ ਨਾ ਕਿਤੇ ਥੱਲੇ ਹੀ ਰੱਖਿਆ ਜਾਂਦਾ ਕੁੜੀਆਂ ਨੂੰ।
ਲੱਗਦਾ ਕਿਤੇ ਨਾ ਕਿਤੇ ਜਦੋਂ ਤੁਸੀਂ ਜਿਸ ਤਰੀਕੇ ਨਾਲ ਦੱਸ ਰਹੇ ਹੋ ਕਿ ਵਿਤਕਰਾ ਹੁੰਦਾ ਹੈ ਤਾਂ ਕੁੜੀ ਯਾਰ ਮੁੰਡੇ ਦੇ ਵਿੱਚ ਗੇਮ ਦੇ ਵਿੱਚ ਕੋਈ ਕੁੜੀ ਦਾ ਮੁੰਡੇ ਦੇ ਵਿੱਚ ਕੋਈ ਵਿਤਕਰਾ ਲੱਗਦਾ ਤੁਹਾਨੂੰ, ਕਿ ਜਦੋਂ ਤੁਹਾਨੂੰ ਲੱਗਦਾ ਕਿ ਕੁੜੀ ਅਜੇ ਤੱਕ ਮੁੰਡਿਆਂ ਦੇ ਬਰਾਬਰ ਨਹੀਂ ਪਹੁੰਚੀ ਮੈਚਾਂ ਦੇ ਵਿੱਚ, ਕੀ ਮਹਿਸੂਸ ਹੁੰਦਾ ਕਿ ਕਿੱਦਾਂ ਕਮੀਆਂ ਲੱਗਦੀਆਂ ਤੁਹਾਨੂੰ?
ਹਾਂਜੀ। ਕਮੀਆਂ ਬਾਈ ਜੀ, ਮੁੰਡਿਆਂ ਦੇ ਤਾਂ ਸਾਰੇ ਮੈਚ ਕਰਵਾ ਲੈਂਦੇ ਆ, ਕੁੜੀਆਂ ਲਈ ਜਦੋਂ ਆਪਾਂ ਫੋਨ ਲਾ ਕੇ ਪੁੱਛਦੇ ਆ ਨਾ, ਜ਼ਿਆਦਾਤਰ ਜੈਂਟਸ ਕੋਚ ਪੁੱਛਦੇ ਆ ਵੀ ਭਾਜੀ ਸਾਡਾ ਮੈਚ ਕਰਵਾ ਲਓ, ਤੇ ਉਹ ਕਹਿ ਦਿੰਦੇ ਆ ਨਾ ਜੀ ਸਾਡੇ ਕੋਲ ਤਾਂ ਕੁੜੀਆਂ ਲਈ ਟਾਈਮ ਹੀ ਹੈ ਨਹੀਂਗਾ। ਮੁੰਡਿਆਂ ਨੂੰ ਕਾਫੀ ਕਾਫੀ ਟਾਈਮ ਆਵਾਜ਼ਾਂ ਮਾਰਦੇ ਰਹਿੰਦੇ, ਪਰ ਓਨੇ ਟਾਈਮ ਵਿੱਚ ਇਹ ਕੁੜੀਆਂ ਲਈ ਟਾਈਮ ਨਹੀਂ ਕੱਢਦੇਗੇ।
ਲੱਗਦਾ ਕਿਤੇ ਜਦੋਂ ਕੁੜੀਆਂ ਘਰੋਂ ਨਿਕਲਣਗੀਆਂ ਤਾਂ ਅੱਗੇ ਵਧਣਗੀਆਂ ਤਾਂ ਆਪਣਾ ਫਿਊਚਰ ਕਿਤੇ ਨਾ ਕਿਤੇ ਗੇਮ ਖੇਡਣਗੀਆਂ ਤਾਂ ਫਿਊਚਰ ਵਧੇਗਾ।
ਫਿਊਚਰ ਇਹ ਤਾਂ ਨਿਕਲਣਗੇ ਤਾਂ ਫੇਰ ਹੀ ਆ ਬਾਈ ਜੀ, ਜੇ ਗਾਂਹ ਵਾਲੇ ਮੌਕਾ ਦੇਣਗੇ। ਜੇ ਕਮੇਟੀਆਂ ਵਾਲੇ ਮੌਕਾ ਹੀ ਨਾ ਦੇਣਗੇ, ਫਿਰ ਕਿਵੇਂ ਫਿਊਚਰ ਬਣੂਗਾ?
ਅੱਜ ਤੁਸੀਂ ਜਿੱਤੇ ਹੋ, ਕਿੰਨੀ ਕੀ ਖੁਸ਼ੀ ਹੈ?
ਬਹੁਤ ਖੁਸ਼ੀ ਆ ਬਾਈ, ਬਹੁਤ ਮਾਨ ਸਨਮਾਨ ਮਿਲਿਆ।
ਲੱਗਦਾ ਕਿ ਫਿਰੋਜ਼ਪੁਰ ਅੱਜ ਕਾਮਯਾਬ ਬੁਲੰਦੀਆਂ ਤੇ ਪਹੁੰਚ ਰਿਹਾ?
ਹਾਂਜੀ ਹਾਂਜੀ ਬਾਈ, ਬਹੁਤ ਵਧੀਆ ਵਧੀਆ ਮੈਚ ਕਰਵਾਏ ਇਹਨਾਂ ਨੇ।
ਕਿੱਦਾਂ ਦਾ ਐਕਸਪੀਰੀਅੰਸ ਰਹਿੰਦਾ ਜਦੋਂ ਕੋਚਿੰਗ ਲੈਂਦੇ ਹੋ? ਕਿੱਦਾਂ ਦੇ ਕੋਚਿੰਗ ਦਿੰਦੇ ਨੇ? ਕਿੱਦਾਂ ਦਾ ਰਹਿੰਦਾ ਜਦੋਂ ਮੈਦਾਨ ਦੇ ਵਿੱਚ ਉਤਰਦੇ ਹੋ? ਕਿੱਦਾਂ ਦੀ ਚੁਣੌਤੀਆਂ ਰਹਿੰਦੀਆਂ? ਇੱਕ ਪਲੇਅਰ ਨੂੰ ਚੁਣੌਤੀਆਂ ਹੁੰਦੀਆਂ ਕਿ ਅਗਲੀ ਟੀਮ ਵੀ ਬਰਾਬਰ ਦੀ ਹੁੰਦੀ, ਕਿੱਦਾਂ ਦੀ ਚੁਣੌਤੀਆਂ ਦੇ ਨਾਲ ਤੁਸੀਂ ਮੈਚ ਲੜਦੇ ਹੋ?
ਚੁਣੌਤੀਆਂ ਬਾਈ ਜੀ, ਐਂਟੀ ਮੈਚ ਵਿੱਚ ਤਾਂ ਬਹੁਤ ਜ਼ਿਆਦਾ ਚੁਣੌਤੀਆਂ ਹੁੰਦੀਆਂ ਵਾ। ਉਸ ਟਾਈਮ ਤਾਂ ਐਵੇਂ ਹੁੰਦਾ ਕਿ ਬਸ ਜਿੱਤਣਾ ਵਾ ਜਿੱਤਣਾ, ਪਰ ਜਿੱਤਣ ਦੇ ਲਈ ਓਨਾ ਹੀ ਦਿਮਾਗ ਤੇ ਪ੍ਰੈਸ਼ਰ ਪੈ ਜਾਂਦਾ, ਫਿਰ ਉਹ ਹੋਰ ਜ਼ਿਆਦਾ ਵਧੀਆ ਪਰਫਾਰਮੈਂਸ ਦੇਣੀ ਪੈਂਦੀ ਆ।
ਲੱਗਦਾ ਹੈ ਕਿ ਜਦੋਂ ਜਿੱਤਦਾ ਬੰਦਾ, ਜਦੋਂ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਹੈ ਘਰਦਿਆਂ ਨੂੰ ਵੀ?
ਬਹੁਤ ਹੁੰਦੀ ਆ ਬਾਈ ਜੀ ਵੀ ਹਾਂਜੀ, ਅੱਜ ਮਿਹਨਤ ਦਾ ਫਲ ਮਿਲ ਗਿਆ ਸਾਨੂੰ ਜਦੋਂ ਮੈਚ ਜਿੱਤਦੇ।
ਘਰਦੇ ਵੀ ਖੁਸ਼ ਹੋਣਗੇ?
ਹਾਂਜੀ, ਘਰ ਦੇ ਵੀ ਬਹੁਤ ਖੁਸ਼।
ਘਰਦਿਆਂ ਨੂੰ ਦੱਸਤਾ?
ਹਾਂ, ਨਹੀਂ, ਹਲੇ ਤੱਕ ਤਾਂ ਨਹੀਂ ਦੱਸਿਆ ਜੀ।
ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।